ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਸ਼ਹਿਰ ਭਦੌੜ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਗਿਆ ਭਦੌੜ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਵੀਰ ਦਾ ਮੋਬਾਈਲ ਨੰਬਰ ਆ 8699984086, 8699984086 ਵੀਰ ਦਾ ਮੋਬਾਈਲ ਨੰਬਰ ਆ। ਘਰੇਲੂ ਵਹਿੜ ਹੈ ਵੀਰ ਦੀ, ਕੋਈ ਵਪਾਰ ਦਾ ਕੰਮ ਨਹੀਂ। ਤਾਜੀ ਸੂਈ, ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ। ਸੋ ਮੈਲਾ ਵਗੈਰਾ ਤੁਸੀਂ ਲੱਗਿਆ ਦੇਖ ਸਕਦੇ ਹੋ, ਜੇਰ ਵਗੈਰਾ, ਧਾਰ ਵਗੈਰਾ ਪ੍ਰੋਪਰ ਡਾਨਾ ਕੰਮ। ਘਰੇਲੂ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਦੂਜਾ ਸੂਆ ਸੂਈ ਆ, ਪਹਿਲੇ ਸੂਏ ਨੇ 24 ਤੋਂ 25 ਕਿਲੋ ਦੁੱਧ ਪਾਇਆਗਾ। ਸੋ 24 ਕਿਲੋ ਦੁੱਧ ਪਲੂਣ ਦਾ ਇਹਦਾ ਪਹਿਲੇ ਸੂਏ ਰਿਹਾ ਹੈਗਾ। ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ। ਮਗਰ ਆ ਗਈ ਇਹਦੇ ਵੱਛੀ, ਫੀਮੇਲ ਕਾਫ ਤੁਸੀਂ ਦੇਖ ਸਕਦੇ ਹੋ। ਫੀਮੇਲ ਦਾ ਤੁਸੀਂ ਰਿਕਾਰਡ ਵੀ ਵੇਖੋ, 40420 ਦੀ ਇਹ ਵੱਛੀ ਹੈਗੀ। ਸੋ 40420 ਦੀ ਬਿਲਕੁਲ ਡਾਕਟਰ ਵੀਰ ਕੋਲ ਸਾਰਾ ਡਾਟਾ ਇਹਦਾ ਸਾਂਭਿਆ ਹੋਇਆ, ਨਾੜੂਆ ਨਾਲ ਆ। 40420 ਦੀ ਵੱਛੀ ਹੈਗੀ ਤੇ ਅੱਜ ਚੌਥੇ ਦਿਨ ਦੀ ਸੂਈ ਥੱਲੇ, ਮੋਬਾਈਲ ਫੜੀ, ਚੌਥੇ ਦਿਨ ਦੀ ਸੂਈ ਥੱਲੇ ਇਸ ਵਕਤ 16 ਲੀਟਰ ਬੋਲਾ ਨੈਟ ਬਿਲਕੁਲ ਹਾਜ਼ਰ ਆ। 8 ਕਿਲੋ ਪਰ ਟਾਈਮ ਦੁੱਧ ਹਾਜ਼ਰ ਆ, ਪਰ ਤੁਸੀਂ 15 ਕਿਲੋ ਮੰਨ ਕੇ ਇਹਨੂੰ ਪਰਚੇਸ ਕਰ ਲਿਓ। ਤੇ ਰੇਟ ਇਹਦਾ ਜਿਹੜਾ ਆਪਾਂ ਕਰਿਆ ਬਾਈਆਂ ਨੇ ਕਮਾਲ, ਕੋਈ 70 ਨਹੀਂ, ਕੋਈ 75 ਨਹੀਂ, 85,000 ਰੁਪਏ ਵੀਰ ਮੁੱਲ ਕਰਦੇ ਆ। 80,000 ਦੀ ਜੈਸ ਔਰ ਨੋ ਬੈੜ ਦੇਣੀ ਹੈ। ਇਹਦੇ ਵਿੱਚੋਂ ਮੌਕੇ ਤੇ 100 ਦਾ ਕਰਾ ਲੇ ਕੋਈ, 500 ਦਾ ਕਰਾ ਲੇ, 1000 ਦਾ ਮਾਨਤਾਨ ਹੋ ਜਾਊਗਾ। ਐਵੇਂ 70 ਲੈ ਲਾ, 72 ਲੈ ਲਾ, ਉਹ ਫਾਇਦਾ ਕੋਈ ਨਹੀਂ। ਬਿਲਕੁਲ ਵੀਰ ਨੇ ਜੈਨੂਅਨ ਰੇਟ ਕਰਿਆ। ਵੀਰ ਦਾ ਦੁਕਾਨਦਾਰੀ ਬਿਲਡਿੰਗ ਦਾ ਕੰਮ ਹੈਗਾ। ਵੀਰ ਕਹਿੰਦਾ ਫੋਨ ਉਹ ਬੰਦਾ ਲਾਵੇ ਜਿਹਨੇ ਵੇਚਣੀ, ਸੌਰੀ, ਬੈੜ ਖਰੀਦਣੀ। ਆਪਾਂ ਨੂੰ ਆਪ ਨੂੰ ਪਤਾ ਵੀ ਇਸ ਵਾਰ ਆਪਾਂ ਉਮੀਦ ਲਾਈਏ ਤਾਂ 25 ਕਿਲੋ ਤੋਂ ਅਬੱਬ ਦੁੱਧ ਵਹਿੜ ਪਾਊਗੀ। ਤੁਸੀਂ 25 ਕਿਲੋ ਮੰਨ ਕੇ ਪਰਚੇਸ ਕਰਨੀ ਆ। ਬਾਕੀ ਮਗਰ ਵੱਛੀ ਦੇਖੋ, ਜਿਹੜੇ ਵੀਰ ਜਾਣਕਾਰ ਆ, ਅੱਜ ਦੇ ਟਾਈਮ ਦੇ ਵਿੱਚ ਆਪਾਂ ਜੰਮਦੀ ਵੱਛੀ ਤੇ 40,000 50,000 ਰੁਪਏ ਲਾ ਦਿੰਦੇ ਆ, ਤੇ ਇੱਥੇ ਤੁਹਾਨੂੰ 80,000 ਦੇ ਵਿੱਚ ਤਾਜੀ ਸੂਈ ਵਹਿੜ ਮਿਲੂ, ਚੌਥੇ ਦਿਨ ਦੀ ਸੂਈ ਹੋਈ ਆ। ਤੇ ਬਾਕੀ ਮੈਲਾ ਵਗੈਰਾ ਬਲੱਡ, ਕੋਈ ਨਵਾਈ ਧਵਾਈ ਨਹੀਂ ਇਹ। ਤੇ ਵੀਰ ਨੇ ਬਿਲਕੁਲ ਫਿਕਸ ਜੈਨੂਅਨ ਜਿਹਾ ਰੇਟ ਕਰਿਆ। ਸੋ ਚੰਗਾ ਵੀਰ ਸਾਂਭਣ ਵਾਲਾ ਹੋਇਆ, ਤੁਸੀਂ 25 ਕਿਲੋ ਤੋਂ ਵੀ ਵੱਧ ਦੁੱਧ ਚੋ ਸਕਦੇ ਹੋ। ਤੇ ਵੱਛੀ ਆ ਗਈ 40 4 20 ਦੀ, ਰਿਕਾਰਡ ਬੰਦਿਆਂ ਕੋਲ ਸਾਰਾ ਹੈਗਾ ਇਹਦਾ। ਤੇ ਬਾਕੀ ਵੱਛੀ ਦਾ ਪ੍ਰਿੰਟ ਵਗੈਰਾ ਦੇਖੋ, ਨਾੜੂਆ ਨਾਲ ਆ। ਸੋ ਫਿਰ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਚੰਗੀ ਵਜਨ ਵਜੂਦ ਵਾਲੀ ਵਹਿੜ ਆ ਤੇ ਸਾਫ ਸੁਥਰੀ ਚੰਗੇ ਹਵਾਨੇ ਦੀ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਸਹੀ 12 ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਤੁਸੀਂ ਗੈਸ ਕਰ ਲਿਓ। ਸੋ ਵੀਰੋ, ਨੰਬਰ ਵੀ ਦਾ ਸਕਰੀਨ ਤੇ ਚੱਲ ਰਿਹਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, 80,000 ਰੁਪਏ ਦਾ ਰੇਟ ਆ। ਮਾੜੀ ਮੋਟੀ ਮੌਕੇ ਤੇ ਮਾਨਤਾਨ ਹੋ ਜੂ। ਮਗਰ ਵੱਛੀ, ਸੂਈ ਸਵਾਈ, ਜੇਰ ਧਾਰ ਬਿਲਕੁਲ ਡਨ ਆ। ਚੌਥਾ ਦਿਨ ਸੂਈ ਦਾ, 16 ਲੀਟਰ ਬੋਲਾ ਨੈਟ ਹਾਜ਼ਰ ਆ। 25 ਕਿਲੋ ਮੰਨ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।